ਕੋਈ ਜਿਨ੍ਹਾਂ ਤੋਂ ਉਮੀਦ ਸੀ ਉਹ ਸਾਰੇ ਛੱਡ ਗਏ, ਇੱਕ ਉਹ ਦੁੱਖ ਹੋਈ ਗਿਆ। ਠੀਕ ਹੈ ਕਿ ਇਹ ਤਾਂ ਯਾਰ ਸਾਰੇ ਮੈਂ ਇਹਨਾਂ ਦਾ ਇੰਨਾ ਕੀਤਾ ਜਾਂ ਜੋ ਵੀ ਕੀਤਾ ਹੈ ਨਾ, ਭਰਾ ਮੰਨਿਆ, ਜੋ ਵੀ ਕੀਤਾ, ਇਹ ਸਾਰੇ ਮੇਰੇ ਤੋਂ ਦੂਰ ਹੋਈ ਜਾਂਦੇ। ਫਿਰ ਉਹ ਚੀਜ਼ 'ਚ ਪੈ ਕੇ ਕਰਨ, ਬਸ ਅਮਲੀ ਬੰਦੇ ਨੂੰ ਭੈਣੇ ਬਹਾਨਾ ਚਾਹੀਦਾ ਹੁੰਦਾ ਨਸ਼ੇ ਦਾ ਕਿ ਮੈਂ ਕਿੱਦਾਂ ਕਰਨਾ।
ਹੂੰ।
ਕੁਛ ਪਹਿਲੋਂ ਵੀ ਅੰਗਦ ਤੂੰ ਇਸ ਲਾਈਨ 'ਚ ਹੈਗਾ ਨਹੀਂ, ਨਸ਼ੇ ਵਿੱਚ ਨਹੀਂ, ਆਹ ਵਾਲੇ 'ਚ, ਵੀਡੀਓ ਵਾਲੇ 'ਚ ਹੈਗਾ ਸੀ।
ਵੀਡੀਓ 'ਚ ਮੈਂ ਭੈਣੇ
ਉਹ ਉਹਦੀ ਜੈਲਸ ਵਿੱਚ ਵੀ ਇਹਨਾਂ ਨੂੰ ਕਈਆਂ ਨੇ ਵੀ ਇਹਦਾ ਬਦਨਾਮ ਬਦਨਾਮ ਕਰ ਇਹਦੇ ਵਿੱਚ ਵੀ, ਹਾਂ, ਇਹਦੇ ਵਿੱਚ ਜੈਲਸ ਵਿੱਚ ਵੀ ਉਹਨਾਂ ਨੇ ਇਦਾਂ ਕੀਤਾ, ਇਹਨੂੰ ਲਾਣਾ ਸ਼ੁਰੂ ਕੀਤਾ।
ਬਦਨਾਮ। ਹੂੰ। ਕਿਉਂਕਿ ਭੈਣੇ ਤੁਹਾਨੂੰ ਪਤਾ ਤਰੱਕੀ ਦੇਖ ਕੇ ਨਹੀਂ ਕੋਈ ਖੁਸ਼ ਹੁੰਦਾ ਹੁੰਦਾ।
ਹੂੰ।
ਹੁਣ ਮੈਂ ਭੈਣੇ ਚਲੋ ਪ੍ਰਮੋਸ਼ਨ।
ਕਿਉਂਕਿ ਇਸ ਲਾਈਨ ਦੇ ਵਿੱਚ ਇਹਨੂੰ ਇਦਾਂ ਹੋਇਆ ਆ।
ਹੂੰ।
ਹਾਂ, ਇਸ ਲਾਈਨ ਦੇ ਵਿੱਚ ਨਹੀਂ ਤਾਂ ਪਹਿਲੋਂ ਨਹੀਂ ਸੀ ਇਹ, ਪਹਿਲੋਂ ਇੱਦਾਂ ਹੀ ਸੀਗਾ, ਇਕੱਲੀ ਆਹ ਬਣਾਉਂਦਾ ਸੀ ਵੀਡੀਓ ਵਗੈਰਾ। ਇਸ ਲਾਈਨ ਵਿੱਚ ਜਿਹੜੇ ਚੱਕਰ ਇਹਦੇ ਮੁੜ ਜੁੜਦੇ ਰਹੇ ਭਰਾ, ਹੋਰ ਜੁੜਦੇ ਰਹੇ, ਜਿਹਨਾਂ ਨੂੰ ਭਰਾ ਕਹਿੰਦਾ ਸੀਗਾ, ਉਹ ਅੱਧੇ ਕੁ ਨਸ਼ਿਆਂ ਵਾਲੇ ਨਿਕਲੇ।
ਹੂੰ।
ਅਸਲੀ ਜਿਹੜੇ ਸੀਗੇ ਉਹ ਪਰੇ ਹੋ ਗਏ, ਜਿਹੜੇ ਇਹ ਕੰਮ ਵਿੱਚ ਇਹਨੂੰ ਪਾਇਆ ਸੀਗਾ, ਤੇ ਜਿਹੜੇ ਫਿਰ ਨਸ਼ਿਆਂ ਵਾਲੇ ਸੀ ਉੱਧਰ ਇਹ ਲੱਗ ਗਿਆ। ਇੱਕ ਦੋ ਵਾਰ ਇਹਨੇ ਖਿਲਾਇਆ ਹੋਊਗਾ ਤੇ ਉਹਦਾ ਇਹਨੂੰ ਚਸਕਾ ਪੈਣਾ ਸ਼ੁਰੂ ਹੋ ਗਿਆ, ਫਿਰ ਇਹੀ ਹੋਊਗਾ।
ਫੇਰ ਭੈਣੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਘਰਦਿਆਂ ਨੂੰ, ਪੈਸਾ ਨਹੀਂ ਹੁੰਦਾ ਕੋਲ, ਕੋਈ ਕੰਮ ਨਹੀਂ ਕਰਨਾ। ਅੱਗੇ ਪ੍ਰਮੋਸ਼ਨਾਂ ਵਗੈਰਾ ਆ ਜਾਂਦੀਆਂ ਸੀ, ਉਹਦੇ ਤੋਂ ਚਲੋ ਹੈ ਨਾ ਬੰਦਾ ਕੰਮ ਵੱਲ ਧਿਆਨ ਹੀ ਨਹੀਂ।
ਹੂੰ।
1.5-2 ਸਾਲ ਤਾਂ ਭੈਣੇ ਮੈਂ ਅਕਾਊਂਟ 'ਤੇ ਐਕਟਿਵ ਹੀ ਨਹੀਂ ਸੀਗਾ।
ਓਕੇ।
ਅਤੇ ਲਾਸਟ ਦੇ ਵਿੱਚ ਭੈਣੇ ਮੇਰਾ ਭਾਰ 45 ਖਰੇ 40 ਕਿੱਲੋ ਰਹਿ ਗਿਆ ਹੈਗਾ, ਐਨ ਮੈਂ ਸੁੱਕ ਹੀ ਗਿਆ ਸੀ, ਜਮਾਂ ਹੀ ਸੁੱਕ ਗਿਆ ਸੀ।
ਹੂੰ।
ਅਤੇ ਸੁੱਕ ਵੀ ਅਤੇ ਟੁੱਟ ਵੀ ਦੋਨੇ ਚੀਜ਼ਾਂ ਹੋ ਗਈਆਂ ਸੀ ਭੈਣੇ, ਕਿ ਕੁਛ ਮਨ ਨਹੀਂ ਸੀ ਕਰਦਾ ਕੁਛ ਵੀ ਕਰਨ ਨੂੰ। ਬਸ ਫਿਰ ਮੇਰਾ ਇੱਦਾਂ ਦਿਲ ਕਰਨ ਲੱਗ ਪਿਆ ਸੀ ਕਿ ਹਾਂ ਜਿਹੜਾ ਇੰਜੈਕਟ ਰਹਿ ਗਿਆ ਨਾ, ਵਾਰੀ ਇਹਦੀ ਹੋਈ ਆ।
ਹੂੰ।
ਮੈਂ ਕਿਹਾ ਲਾ ਕੇ ਕਹਾਣੀ ਖਤਮ ਕਰੋ।
ਹੂੰ।
ਅਤੇ ਪਰ ਨਹੀਂ, ਚਲੋ ਆਪਣਾ ਜਦੋਂ ਪਾਰਟਨਰ ਲਾਈਫ 'ਚ ਆ, ਕਹਿੰਦੇ ਨਹੀਂ ਹੁੰਦੇ ਕਿਸੇ ਦੀ ਬੰਦਾ ਮੰਨ ਕੇ ਚੱਲ ਚੱਲ ਪਵੇ ਹੈ ਨਾ, ਉਹ ਚੀਜ਼ ਆਪਾਂ ਮੰਨ ਲਈ।
ਹੂੰ।
ਡਰ
ਪਰਮਾਤਮਾ ਕੋਈ ਨਾ ਕੋਈ ਜ਼ਰੀਆ ਹੀ ਬਣਾਉਂਦਾ ਆ।
ਹੂੰ।
ਅਤੇ
ਜਦੋਂ ਕਿਸੇ ਨੂੰ ਸਹੀ ਪਾਸੇ ਲਾਣਾ ਹੋਵੇ, ਉਹ ਕੋਈ ਨਾ ਕੋਈ ਜ਼ਰੀਆ ਹੀ ਬਣਾਉਂਦਾ।
ਹੂੰ। ਅੱਛਾ, ਕਿੱਦਾਂ ਦੇ ਬਹਾਨੇ ਲਾਉਂਦੇ ਹੁੰਦੇ ਸੀ ਤੁਹਾਡੇ ਕੋਲੇ ਪੈਸੇ ਲੈਣ ਵਾਸਤੇ? ਕੀ ਕੁਝ ਆਖਦੇ ਹੁੰਦੇ ਸੀ?
ਇਹੀ ਕਹਿੰਦਾ ਹੁੰਦਾ ਸੀ, ਮੰਮੀ ਡਾਕਟਰ ਨੇ ਦੱਸਿਆ ਫੋੜੇ ਆਪਰੇਸ਼ਨ ਆ।
ਅੱਛਾ।
ਹੋਰ ਉਹਨਾਂ ਨੇ ਕਿਹਾ ਆਪਰੇਸ਼ਨ ਹੋਣਾ ਆ। ਫਿਰ ਅਜੇ ਗੱਡੀ ਦਾ ਐਕਸੀਡੈਂਟ ਹੋ ਗਿਆ ਆ,
ਬੜੇ ਬਹਾਨੇ ਭੈਣੇ।
ਹੂੰ।
ਉਥੋਂ ਲਿਆਉਣੀ ਗੱਡੀ ਗੱਭੇ ਖੜੀ ਕੀਤੀ ਹੋਈ ਆ।
ਅੱਛਾ।
ਹੈਂ, ਫਿਰ ਹੋਰ ਕੀ ਆ, ਟਾਇਰ ਫਟਿਆ ਰਹਿੰਦਾ ਸੀ ਤੇ ਇੱਕ ਦਿਨ।
ਹੂੰ।
ਫਿਰ ਗੱਡੀ ਦੇ ਕੀ ਟੈਂਕੀ ਟੂੰਕੀ ਕੋਈ ਹੁੰਦੀ ਹੋਊਗੀ ਵਿੱਚ ਕੁਛ, ਮੈਨੂੰ ਸਾਨੂੰ ਪਤਾ ਨਹੀਂ ਹੈਗਾ ਗਾ।
ਹੂੰ।
ਮੈਂ ਬੋਲਦੀ ਰਹਿਣਾ, ਪਰ ਗੱਲਾਂ 'ਚ ਦਾਦੀ ਆ ਜਾਂਦੀ ਸੀਗੀ।
ਹੂੰ।
ਮੈਂ ਕਹਿੰਦੀ ਰਹਿਣਾ ਕਿ ਸਹੀ ਨਹੀਂ ਗੱਲ ਕਰਦਾ ਇਹ, ਵੀ ਨਹੀਂ ਇਹ ਝੂਠ ਬੋਲਦਾ ਇਹ, ਵੀ ਆਪਾਂ ਕਿ ਦੇਖਣ ਗਏ ਹੋਏ ਆ, ਪਰ ਇਹਨੇ ਲੈ ਕੇ ਹੀ ਜਾਣੇ ਜਾਂ ਲੈ ਕੇ ਜਾਣੇ, ਬਹਾਨਾ ਨੇ ਕੋਈ ਵੀ ਉਹਨੇ ਕਹਿਣਾ ਸੱਚ ਬੋਲਦਾ, ਲੈਣ ਗੱਡੀ ਉਹਨੇ ਖੜੀ ਥੋੜੀ ਮੁੰਡੇ ਨੇ ਕਰਨੀ। ਮੈਂ ਕਿਹਾ ਇਹੀ ਗੱਲਾਂ ਦਾ ਤਾਂ ਫਾਇਦਾ ਚੱਕਦਾ ਆ, ਇਹਦਾ ਕਸੂਰ ਨਹੀਂ ਸੀਗਾ
ਹੂੰ।
ਹੂੰ।
ਵੀ ਇਹਨੂੰ ਤਾਂ ਉਹ ਚੀਜ਼ਾਂ ਚਾਹੀਦੀਆਂ ਸੀਗੀਆਂ।
ਹੂੰ।